ਕਾਤਾ ਦੀ ਬਖੰਡਾ ਦੇਖੇ ਪੰਜੋਂ ਮੈਂਬਰਸ਼ਿਪ ਦੀ ਜਗਤ ਚੱਲ ਰਿਹਾ ਹੈ ਮੈਂਬਰਸ਼ਿਪ ਕੀਤੇ ਜਾ ਰਹੇ ਨੇ ਕਿਹੜਾ ਪ੍ਰਧਾਨ ਵੇਖਣ ਨੂੰ ਬਹੁਤ ਵਧੀਆ ਹੈ ਜੀ ਮਤਲਬ ਲੋਕਾਂ 'ਚ ਬਹੁਤ ਉਤਸ਼ਾਹ ਹੈ ਹਰੇਕ ਬੰਦਾ ਮਤਲਬ ਸਾਡੇ ਤੋਂ ਜੇ ਸਹੀ ਗੱਲ ਪੁੱਛੋ ਤਾਂ ਪਹੁੰਚ ਨਹੀਂ ਹਲੇ ਪ੍ਰੋਪਰ ਵੇ ਨਾਲ ਹੋ ਰਹੀ ਕਿਉਂਕਿ ਹਲੇ ਅਸੀਂ ਜਥੇਬੰਦੀ ਜਿਵੇਂ ਹੁਣ ਪੰਜ ਮੈਂਬਰੀ ਐਲਾਨੀ ਹੈ ਇਹ ਥੱਲੇ ਤੱਕ ਪਹੁੰਚ ਕਰੇਗੀ ਸੰਗਤ ਚ ਬਹੁਤ ਅੱਛਾ ਹੈ ਲੋਕਾਂ ਚ ਬਹੁਤ ਉਤਸ਼ਾਹ ਹੈ ਜੀ ਨਾਲ ਜੁੜਨ ਵਾਸਤੇ ਲੋਕ ਤੁਹਾਡੇ ਤੇ ਵਿਸ਼ਵਾਸ ਕਿਉਂ ਕਰਨ? ਖੁਰਾਂ ਤੇ ਕਰਕੇ ਦੇਖ ਲਿਆ ਜੇ ਕੀ ਮਿਲਿਆ ਅਸਾਡਾ ਤਾਂ ਜਿਹੜਾ ਪਛੋਕੜ ਹੈ ਅਸੀਂ ਤਾਂ ਪਹਿਲਾਂ ਵੀ ਕੌਮ ਨੂੰ ਲੇ ਕੁਰਬਾਨੀ ਕੀਤੀ ਹੈ ਸਾਡੇ ਫਾਦਰ ਸਾਹਿਬ ਨੇ ਵੀ ਤੇ ਸਾਡੇ ਮਦਰ ਸਾਹਿਬ ਮਦਰ ਨੇ ਵੀ ਤੇ ਮੈਂ ਸਮਝਦਾ ਬਈ ਕੌਮ ਨੂੰ ਜਦੋਂ ਇੰਨੇ ਦੇ ਰਿਨਾ ਤੇ ਵਿਸ਼ਵਾਸ ਕੀਤਾ ਤੇ ਤੋਖਾ ਹੀ ਖਾਦਾ ਹੈ ਕੌਮ ਨੇ ਤੇ ਇੱਕ ਵਾਰੀ ਛੜ ਤੇ ਵਿਸ਼ਵਾਸ ਜ਼ਰੂਰ ਕਰਨਾ ਚਾਹੀਦਾ ਤੁਸੀਂ ਵਿਸ਼ਵਾਸ ਦੀ ਗੱਲ ਕੀਤੀ ਹੈ ਪੰਜਾਬ ਦੇ ਸਰਕਾਰ ਵੀ ਇਸੇ ਉਸ ਚਾਈ ਸੀ ਤੁਸੀਂ ਬਾਕੀਆਂ ਨੂੰ ਮੌਕਾ ਦਿੱਤਾ ਸਾਨੂੰ ਇੱਕ ਦੇਖ ਕੇ ਦੇਖੋ ਪਰ ਅੱਜ ਦੇ ਹਾਲਾਤ ਉਹ ਨਹੀਂ ਉਹ ਤਾਂ ਫਿਰ ਗੱਲ ਏ ਨਾ ਜੀ ਗੱਲ ਏ ਹੈ ਬਈ ਤੁਸੀਂ ਨਾ ਇਹ ਨਾ ਕਹੋ ਬਈ ਲੋਕੀ ਉਹਨਾਂ ਲੋਕਾਂ ਨੇ ਉਹਨਾਂ ਤੇ ਵਿਸ਼ਵਾਸ ਕੀਤਾ ਇਹ ਗੱਲ ਨਾ ਤੁਸੀਂ ਕਹੋ ਜਿਹੜਾ ਝਾੜੂ ਦੀ ਸਰਕਾਰ ਆਈ ਹੈ ਨਾ ਇਹ ਇੱਕ অপਸ਼ਨ ਨਹੀਂ ਸੀ ਲੋਕਾਂ ਕੋਲ ਲੋਕੀਂ ਬਦਲ ਨੂੰ ਵੀ ਨਹੀਂ ਸੀ ਵੋਟ ਪਾਉਣਾ ਚਾਹੁੰਦੇ ਤੇ ਕਾਂਗਰਸ ਨੂੰ ਵੀ ਨਹੀਂ ਸੀ ਪਾਉਣਾ ਚਾਹੁੰਦੇ ਦੋਹਾਂ ਦਾ ਬਦਲ ਝਾੜੂ ਨੂੰ ਵੋਟ ਪਈ ਝਾੜੂ ਦੀ ਕੋਈ ਦੇਣ ਨਹੀਂ ਸੀ ਪੰਜਾਬ ਨੂੰ ਕੋਈ ਝਾੜੂ ਦੀ ਅਚੀਵਮੈਂਟ ਨਹੀਂ ਸੀ ਕੋਈ ਉਹਨਾਂ ਦੀ ਕੰਮ ਵਾਸਤੇ ਕੁਰਬਾਨੀ ਨਹੀਂ ਸੀ ਉਹ ਤਾਂ ਸਿਰਫ ਇੱਕ ਵਿਰੋਧ ਚੁਣਾ ਨੂੰ ਵੋਟ ਪੈਗੀ ਤੇ ਜਦੋਂ ਉਹ ਹੁਣ ਪੈਗੀ ਅਨ ਐਕਸਪੀਰੀਐਂਸਡ ਬੰਦੇ ਆ ਜਿਨ੍ਹਾਂ ਨੇ ਕਦੇ ਕੁਝ ਦੇਖਿਆ ਹੀ ਨਹੀਂ ਸੀ ਸਿਆਸਤ ਕੀ ਹੁੰਦੀ ਹੈ ਤੇ ਜਦੋਂ ਉਹਨਾਂ ਨੂੰ ਤੁਸੀਂ ਪਾਵਰ ਦਵੋਗੇ ਫਿਰ ਆ ਹੀ ਹਾਲਾਤ ਹੋਣਗੇ ਜਿਹੜੇ ਹੋਣਾ ਪਿਆ। ਆਪਸ਼ਨ ਚੌਥੀ ਵੀ ਆ ਗਈ ਜੀ ਭਾਜਪਾ ਪੰਜਾਬ ਚ ਬੜੀ ਸਰਗਰਮੀ ਦਿਖਾ ਰਹੀ ਹੈ। ਨਹੀਂ ਭਾਜਪਾ ਦਾ ਨਹੀਂ ਮੈਂ ਨਹੀਂ ਸਮਝਦਾ ਵੀ ਪੰਜਾਬ ਚ ਕਦੇ ਮੈਜੋਰਟੀ ਚ ਨਹੀਂ ਆਇਆ। ਬੇਸ਼ੱਕ ਵੱਧ ਗਿਆ ਹੋਵੇ ਜੀ ਨਹੀਂ ਮжоਰਟੀ ਚ ਨਹੀਂ ਕਦੇ ਵੀ ਆ ਸਕਦੇ ਆਪੇ ਲੋਕ ਨਹੀਂ ਪਸੰਦ ਕਰਦੇ ਨਹੀਂ ਕਿ ਆਉਣੇ ਨਹੀਂ ਜੀ ਪੰਜਾਬ ਚ ਮжоਰਟੀ ਚ ਨਹੀਂ ਆ ਸਕਦੀ ਕਦੇ ਵੀ ਵੀ ਜੀ ਖਾਲਸਾ ਜੀ ਤੁਸੀਂ ਮੈਂਬਰ ਪਾਰਲੀਮੈਂਟ ਚ ਪੰਜਾਬ ਦੇ ਰਿਲੇਟਡ ਕੀ ਕੀ ਮੁੱਦੇ ਉਠਾਇਆ ਪੰਜਾਬ ਦੇ ਰਿਲੇਟਡ ਜੀ ਮੈਂ ਤਾਂ ਸਭ ਤੋਂ ਪਹਿਲਾ ਜਿਹੜਾ ਮੁੱਦਾ ਪ੍ਰਾਈਵੇਟ ਮੈਂਬਰ ਬਿਲ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬਾ ਵਾਸਤੇ ਪੇਸ਼ ਕੀਤਾ ਬਈ ਇਦੇ ਵਾਸਤੇ ਮੈਂ ਪੇਸ਼ ਕੀਤਾ ਸੀ ਵੀ ਜੋ ਮਹਾਰਾਜ ਦੀ ਬੇਅਦਬੀ ਕਰੇ ਉਹਨੂੰ ਫਾਂਸੀ ਦੀ ਸਜ਼ਾ ਤੇ ਜੇ ਉਹ ਵੀ ਇਹਦੇ ਉੱਪਰ ਟ੍ਰਾਇਲ ਸ਼ਾਰਟ ਟਰਮ ਹੋਣਾ ਚਾਹੀਦਾ ਵੀ ਛੇਤੀ ਸਜ਼ਾ ਹੋਵੇ ਮਾਰ ਕਿਹਨਾਂ ਕੋਲੇ ਨਹੀਂ ਝਾੜੂ ਕੋਲੇ ਹਾਂ ਉਹਨੂੰ ਬਰਕਰਾਰ ਲਿਟਰ ਨਹੀਂ ਸੀ ਕਿਹਨਾਂ ਕੋਲੇ ਨਹੀਂ ਝਾੜੂ ਕੋਲੇ ਹਾਂ ਤੁਸੀਂ ਬਰਕਰਾਰ ਭਤੀ ਕਰ ਰਹੇ ਹੋ ਹਾਂ ਜੀ ਤੁਹਾਡੇ ਕੋਲੇ ਲਿਟਰ ਹੈ ਨਹੀਂ ਲੀਟਰ ਦਾ ਜਿਹੜੇ ਪਹਿਲਾਂ ਜਿਨ੍ਹਾਂ ਨੇ ਕੀਤਾ ਹੈ ਜੀ ਸਾਰਾ ਸਿਆਸਤ ਕੀਤੀ ਹੈ ਤੁਸੀਂ ਇਹ ਨਾ ਨਾ ਕਹੋ ਵੀ ਜਾਂ ਬਾਗੀ ਧੜੇ 'ਚ ਜਾਂ 다ਗੀ ਧੜੇ 'ਚ ਸਾਰੇ 다ਗੀ ਨਹੀਂ ਹੈ ਬਹੁਤ ਜਣੇ ਸਾਫ ਸੁਥਰੇ ਆ ਜਿਹਨਾਂ ਤੋਂ ਆਉਂਦਾ ਹੈ ਤਾਂ ਉਹਨਾਂ ਦਾ ਸਾਫ ਸੁਥਰਾ ਨਹੀਂ ਜੀ 다ਗੀ ਬੰਦੇ ਦਾ ਜਾਂ ਜਿਹਨੇ ਮਹਾਰਾਜ ਦੀ ਬੀਅਤ ਵਿੱਚ ਜਿਹਦਾ ਕੋਈ ਰੋਲ ਹੈ ਜੇ ਉਹਨਾਂ ਨੂੰ ਬਚਾਉਣ 'ਚ ਕਿਸੇ ਦਾ ਰੋਲ ਹੈ ਉਹਦੇ ਵਾਸਤੇ ਸਾਰੇ ਸਾਡੇ ਦਰਵਾਜ਼ੇ ਬੰਦ ਐ ਕੋਈ ਸਾਫ਼ ਅਕਸ ਵਾਲਾ ਕਰਤਾਰ ਵਾਲਾ ਆਏਗਾ ਜੀ ਗਾਇਆ ਅੱਛਾ ਜੀ ਇੱਕ ਗੱਲ ਬਹੁਤ ਆਪ ਨੇ 299 ਇਹ ਸਾਰਿਆਂ ਨੇ ਕਹੀ ਕਿ ਜੇ ਤੁਸੀਂ ਜਰੂਮ ਦੇ ਖਿਲਾਫ ਬੋਲੇ ਨਹੀਂ ਹਾਂਜੀ ਅਗਰ ਕਾਲੀ ਕੜੇ ਦੇ ਵਿੱਚ ਜਿੰਨੇ ਵੀ ਲੋਕ ਐ ਕੋਈ ਨਹੀਂ ਬੋਲਦਾ ਉਸਨ ਸਾਰਿਆਂ ਨੇ ਹਮਾਇਤ ਕੀਤੀ ਕਿ ਜੀ ਅਸੀਂ ਨੀ ਕਰਾਇਆ ਇਹਨਾਂ ਨੇ ਨਹੀਂ ਕਰਾਇਆ ਇਹਨਾਂ ਦਾ ਕੋਈ ਹੱਥ ਨਹੀਂ ਹੈ ਹਾਂਜੀ इवन ਜੇ ਮਤਿਆਂ ਦੀ ਵੀ ਗੱਲ ਕਰੀਏ ਮੈਂ ਦੋ ਸਵਾਲ ਕਠਿਆਣੇ ਕੀ ਆਪਾਂ ਗੱਲ ਕਰੀਏ ਆਪ ਅਗੈਨੇ ਕੀ ਜੀ ਆਪਨੇ ਕਾਦਰ ਸਾਹਿਬ ਦੀ ਕੋਟਾ ਨਹੀਂ ਹੋਣਾ ਹਾਂਜੀ ਚੋਣ ਨਹੀਂ ਹੋਵੇ ਉਸ ਵਾਸਤੇ ਮਤਾ ਅਟਕਿਆ ਹੋਇਆ 1992 ਦੇ ਵਿੱਚ ਸਰਕਾਰ ਨੇ ਭੇਜਿਆ ਸੀ ਉਹ ਅਜ ਤੱਕ ਆਪਾਂ 6 ਐਮੈਂਡਮੈਂਟ ਪਾਸ ਹੀ ਨਹੀਂ ਕੀਤਾ ਉਹ ਮਤਾ ਪਾਸ ਨਹੀਂ ਹਾਂਜੀ ਲਾਗੂ ਨਹੀਂ ਕਰਦੇ ਵਾਹ ਹਾਂਜੀ ਇਹ ਦੋਨੇ ਚੀਜ਼ਾਂ ਜਦੋਂ ਜੋਕੇ ਦੇਖੀਏ ਕਿ ਜਦੋਂ ਆਪਾਂ ਬੋਲੇ ਹੀ ਨਹੀਂ ਕਿਸੇ ਚੀਜ਼ ਬਾਰੇ ਕਿ ਉਹ ਸੌਦਾ ਕੀਵੇਂ ਨਹੀਂ ਹੈ ਉਹ ਵੀ ਤਾਂ ਦਾਗੀ ਹੋਏਗਾ ਨਾ ਮਤਲਬ ਸਾਰੀ ਜਿਹੜੀ ਪਲਾਟਾਂ ਕਾਲੀ ਨਹੀਂ ਹੈ ਮੈਂ ਨਹੀਂ ਮੈਂ ਜਿਹੜੇ ਇਹਦੀ ਗੱਲ ਕਰਦਾ ਹੈ ਵੀ ਜਿਹੜਾ ਅੱਜ ਕੱਲ ਰੌਲਾ ਚੱਲਦਾ ਹੈ ਮਹਾਰਾਜ ਦੀ ਬੇਇੱਜ਼ਤ ਵੀ ਦਾ ਮਹਾਰਾਜ ਦੀ ਬੇਇੱਜ਼ਤ ਵੀ ਤੇ ਪੈਰਲਲ ਜਿਹੜਾ ਸੱਚੇ ਸੌਦੇ ਨੂੰ ਬਚਾਉਣ ਯਾ ਜੀ ਨੇ ਮਾਰ ਰਹੀ ਦਾ ਸਵਾੰਗ ਰਚਿਆ ਸੀ ਬੇਦਬੀ ਵੀ ਉਹਨਾਂ ਨੇ ਕੀਤੀ ਹੈ ਨਾ ਉਹ ਤਾਂ ਸਾਰਾ ਖੁੱਲ ਕੇ ਹੀ ਆ ਗਿਆ ਉਹ ਕਲੇਰ ਨੇ ਦੱਸਤਾ ਜੀ ਵੀ ਬੀਨ ਰੀਜ਼ਨ ਇਹ ਹੈ ਵੀ ਉਹ ਹੈ ਨਾ ਜਦੋਂ ਬੰਦੇ ਉਹਨਾਂ ਨੂੰ ਬਚਾਉਣ ਦੇ ਵਿੱਚ ਰਹੇ ਆਂ ਖਰ ਸਾਡਾ ਤਾਂ ਉਹਨਾਂ ਨੂੰ ਦੇਖੋ ਸਜ਼ਾ ਦੇਣਾ ਜਾਂ ਕਹਿਣਾ ਉਹ ਤਾਂ ਕੌਮ ਨਹੀਂ ਦੇ ਦਿੱਤੀ ਹੈ ਜਿੱਥੇ ਹੁਣ ਉਹ ਹਾਸ਼ੀਏ ਤੇ ਪਹੁੰਚ ਚੁੱਕੇ ਆਂ ਇਹ ਉਹਨਾਂ ਗੱਲਾਂ ਕਰਕੇ ਹੀ ਆ ਨਹੀਂ ਤੁਸੀਂ ਇਹ ਕਹਿ ਰਹੇ ਹੋ ਨਾ ਕਿ ਜੇ ਮੈਂ ਅਕਾਲੀ ਦਲ ਵਾਲੇ ਬੰਦੇ ਜੇ ਕੋਈ ਦਾਗੀ ਹੋਣਗੇ ਹਾਂ ਜੀ ਉਹਨਾਂ ਨੂੰ ਨਹੀਂ ਦੇਵਾਂਗੇ ਜੀ ਗਾਲੀ ਦਰਵਾਜਾ ਤਾਂ ਬੰਦ ਕਰ ਦਿੱਤਾ ਬਾਰੀ ਖੁਲੀ ਰੱਖ ਰਹੇ ਹੋ ਵੀ ਜੇ ਕੋਈ ਸਾਫ ਅਕਸ਼ ਵਾਲਾ ਹੋਏਗਾ ਤਾਂ ਆਉਣ ਵੀ ਦੇਵਾਂਗੇ ਨਹੀਂ ਬਿਲਕੁਲ ਇਹ ਆਮ ਤੌਰ ਤੇ ਹੁੰਦਾ ਵੀ ਜੇ ਕੋਈ ਕਾਸੀ ਜਿਹਾ ਫੜਿਆ ਗਿਆ ਤੇ ਜੋ ਬੀਜੇਪੀ ਚ ਆ ਰਿਹਾ ਤਾਂ ਉਹਦੇ ਦੁੱਤੋ ਕਹੋ ਜਾਂਦਾ ਨਹੀਂ ਜੀ ਸਾਡੇ ਚ ਨਹੀਂ ਐਵੇਂ ਹੋਏਗਾ ਨਹੀਂ ਨਹੀਂ ਜੀ ਸਾਡੇ ਚ ਨਹੀਂ ਹੋਏਗਾ ਸਾਨੂੰ ਪਤਾ ਹੈ ਵੀ ਕਿਹੜੇ ਬੰਦੇ ਦਾਗੀ ਗਿਆ ਕਿਹਨਾਂ ਤੇ ਇਲਜ਼ਾਮ ਲੱਗ ਰਹੇ ਆ ਕਿਨਾਂ ਦਾ ਮੇਨ ਰੋਲ ਸੀ ਉਹ ਤਾਂ ਕਾਲ ਤੱਕ ਸਾਹ ਤੇ ਸਾਰਾ ਜਗ ਜਗ ਜਾਇਰੀ ਹੋ ਗਿਆ ਨਾ ਜਿਹੜੀਆਂ ਇਹ ਲੋਕ ਤੰਗ ਹੀ ਆ ਇੱਕ ਸਿਰਫ ਬਈ ਚਲੋ ਸਟਾਈ ਦੀ ਇਲੈਕਸ਼ਨ ਨੂੰ ਲੈ ਕੇ ਜਿਹੜਾ ਵਿਧਾਨ ਸਭਾ ਇਲੈਕਸ਼ਨ ਹੁੰਦਾ ਹੈ ਹਾਂਜੀ ਥੋੜੀ ਹੁਣ ਤੋਂ ਗੋਤਬੰਦੀ ਚੱਲ ਰਹੀ ਹੈ ਹਾਂਜੀ ਚੱਲਦੀ ਪਈ ਆ ਮੀਟਿੰਗਾਂ ਹੋ ਰਹੀਆਂ ਮੈਂਬਰ ਬਣਾ ਰਿਹਾ ਇਲੈਕਸ਼ਨ ਦਾ ਹੀ ਹੈ ਜੀ ਸਾਰਾ ਵਰਕ ਕਰਾਂਗੇ ਇਲੈਕਸ਼ਨ ਲੜ ਲਈ ਪੈਸਿਆਂ ਦੀ ਲੋੜ ਪੈਂਦੀ ਆ ਮੋਟਾ ਫਾਈਨਾਂਸ ਦੀ ਲੋੜ ਨਹੀਂ ਲੋੜ ਪੈਂਦੀ ਜੀ ਤੁਹਾਨੂੰ ਕਿਹਨੇ ਕਿਹਾ ਕਿ ਪੈਸਿਆਂ ਦੀ ਲੋੜ ਪੈਂਦੀ ਆ ਤੁਹਾਨੂੰ ਕਿਹਨੇ ਕਿਹਾ ਤਾਂ ਕਿਹਨੇ ਕਿਹਾ ਪੈਸਿਆਂ ਦੀ ਲੋੜ ਪੈਂਦੀ ਆ ਹਰ ਹਰ ਵਾਰ ਇਹ ਤਾਂ ਮੈਂ ਤਾਂ ਮੰਨਦਾ ਨਹੀਂ ਲੈ ਕੇ ਸਿਰ ਦੀ ਲੋੜ ਪੈਂਦੀ ਹੈ ਜੀ ਵੀ ਮੇਰੇ ਕੋਲ ਤਾਂ ਮੇਰੀ ਗੱਡੀ ਚ ਤੇਲ ਪਾਉਣ ਨੂੰ ਪੈਂਦੀ ਰਹੀ ਤੇ ਪੰਥ ਮੇਰਾ ਸਾਥ ਦੇਵੇ ਅੱਜ ਤੁਸੀਂ ਕਹਿੰਦੇ ਪੈਸਿਆਂ ਦੀ ਲੋੜ ਹੈ ਨਹੀਂ ਫਿਰ ਮੈਨੂੰ ਲੋੜ ਤਾਂ ਮੈਨੂੰ ਸੀਗੀ ਪਰ ਮੈਨੂੰ ਜੋਸ਼ ਲੱਗਦਾ ਸੀ ਵੀ ਮੈਨੂੰ ਪੈਸਿਆਂ ਦੀ ਲੋੜ ਪਊਗੀ ਪਰ ਮੈਨੂੰ ਨਹੀਂ ਲੋੜ ਪਈ 117 ਹਲਕੇ ਨੇ ਜੀ ਹਰ ਇੱਕ ਜਗ੍ਹਾ ਇਹ ਤਾਂ ਹੈ ਨਹੀਂ ਵੀ ਤੁਹਾਡੇ ਮੰਗੂ ਸਮਰਥਨ ਮੈਂ ਨਹੀਂ ਐਮ ਜੀ ਸਾਰੇ ਫਿਰ ਮੇਰੇ ਵਰਗੇ ਵੀ ਨਹੀਂ ਹੈ ਫਿਰ ਉਹਨੇ ਕਿਹਾ ਇਹ ਫੰਡ ਆਊਗਾ ਕਿੱਥੇ ਜੇ ਜਿਹੜੇ ਕਰਜੂ ਡੀਟ ਲੈ ਆਵਾਂਗੇ ਮੇਰੇ ਵਰਗੇ ਥੋੜੀ ਹੁਣ ਕੇ ਰੱਜੇ ਪੁੱਜੇ ਆ ਅੱਛਾ ਰੱਜੇ ਕਿੱਥੇ ਤੁਹਾਡੀ ਪਾਰਟੀ ਚੱਲਦੀ ਹੈ ਨਾ ਭੁਰੇ ਵੀ ਲਗੂ ਹਾਂ ਹੀ ਇਹ ਖਰਚਾ ਕਰ ਦੋ ਪੂਰੇ ਵੀ ਕਰੋ ਓਬਵੀਅਸ ਹੈ ਜੀ ਜਿਹੜੇ ਹੁਣ 5 ਕਰੋੜ ਲਾਊਗਾ ਲੈ ਮੇਰੀ ਗੱਲ ਸੁਣੋ ਹੁਣ ਤੱਕ ਲੋਕਾਂ ਨੂੰ ਆ ਜਿਹੜੀ ਬੰਦੇ ਨੇ ਗੱਲ ਕਹੀ ਹੈ ਬਾਈ ਨੇ ਲੋਕਾਂ ਨੂੰ ਇਹ ਹੀ ਨਹੀਂ ਸਮਝਾਈ ਵੀ ਜਿਹੜਾ ਐਮ.ਐਲ.ਏ 10 ਕਰੋੜ ਕਰੋ ਇਲੈਕਸ਼ਨ ਜਿੱਤਨ ਨੂੰ ਲਾਉਂਦਾ ਹੈ ਤੇ ਮੁੜ ਕੇ ਉਸ ਤੋਂ ਤੁਸੀਂ ਗਰਾਂਟ ਕੀ ਭਾਲਦੇ ਆ ਉਸ ਤੋਂ ਵਿਕਾਸ ਕੀ ਭਾਲਦੇ ਹੋ ਅਗਲਾ ਅਗਲਾ ਆਪਣਾ ਘਰ ਪੂਰਾ ਆਪਣੇ 10 ਕਰੋੜ ਪੂਰੇ ਕਰੋਗੇ ਜਾਂ ਤੁਹਾਡਾ ਘਰ ਭਰੂਗਾ ਇਹ ਤਾਂ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਹੈ ਖਾਸਾ ਜੀ ਖਰੀਦਕੋਟ ਦੇ ਲੋਕਾਂ ਲਈ ਕੀ ਕੀ ਕੰਮ ਕਰ ਚੁੱਕੇ ਬਾਈ ਜੀ ਮੇਰੇ ਕੋਲ ਤਾਂ ਮੇਰੀ ਗਰਾਂਟੀ ਸੀ 5 ਕਰੋੜ ਰੁਪਈਆ ਉਹ ਮੈਂ ਫੰਡਤਾ ਜਿਹੜਾ ਆਈ ਗਿਆ ਆਪਾਂ ਦਈਏ ਮੈਂ ਕਹਿੰਦਾ 2 2 2.5 2.5 300 ਕਰੋੜ ਦੀਆਂ ਆਪਾਂ ਸੜਕਾਂ ਕਰਵਾਤੀਆਂ ਉਥੋਂ ਸੈਂਟਰ ਤੋਂ ਸੱਜਲ ਕੁਮਾਰ ਨੂੰ ਉਮਰ ਕਹਿੰਦੇ ਸੱਜਾ ਸੁਣਾਈ ਦਿਆ ਫਾਸੀ ਹੋਣੀ ਚਾਹੀਦੀ ਸੀ ਮੈਂ ਕਹਿੰਦਾ ਬੀਜਪੀ ਕਹਿੰਦੀ ਵੀ ਅਸੀਂ ਕਰਾਇਆ ਪਹਿਲੇ ਕੇਸ ਬੰਦ ਕਰ ਦਿੱਤਾ ਸੀ ਅਸੀਂ ਕਿ ਅਸੀਂ ਬੀਜਪੀ ਵੀ ਕ੍ਰੈਡਿਟ ਲੈ ਰਹੀ ਐ ਇਸ ਚੀਜ਼ ਦਾ ਵੀ ਅਸੀਂ ਸਜ਼ਾ ਦਵਾਈ ਹੈ ਨਹੀਂ ਜਿਉ ਕੇਸ ਤੱਕ ਚਲੋ ਇਹ ਜ਼ਰੂਰ ਹੈ ਵੀ ਇਹ ਤਾਂ ਮਤਲਬ ਜੁਡੀਸ਼ਰੀ ਦਾ ਹੀ ਹੈ ਇੰਡੀਆ ਦੀ ਦਾ ਵੀ ਬਹੁਤ ਟਾਈਮ ਲੱਗ ਜਾਂਦਾ ਚਾਹੇ 40 ਸਾਲ ਬਾਅਦ ਸਜ਼ਾ ਹੋਈ ਹੈ ਪਰ ਹੋਈ ਹੈ ਚਲੋ ਠੀਕ ਹੈ ਕਿ ਲੱਗਦਾ ਸਜ਼ਾ ਸਹੀ ਹੋਈ ਉਮਰ ਕਿ ਨਹੀਂ ਜੀ ਸਜ਼ਾ ਸਹੀ ਕਿ ਫਾਂਸੀ ਹੋਣੀ ਚਾਹੀਦੀ ਸੀ ਆਈ ਵਿਟਨੈਸ ਹੈ ਉਹਦੇ ਆਈ ਵਿਟਨੈਸ ਹੈ ਕਾ ਜੀ ਥੋੜੀ